ਮੈਂ ਬੜਾ ਇਮੋਸ਼ਨਲ ਹਾਂ ਕਿਉਂਕਿ ਅ, ਜੋ ਮੂਵੀ 'ਚ ਦਿਖਾਇਆ ਗਿਆ, ਮੇਰੀ ਰਿਸ਼ਤੇਦਾਰੀ 'ਚ ਰੀਅਲ ਇੰਸੀਡੈਂਟ ਇੱਦਾਂ ਦੇ ਹੋਏ ਆ। ਔਰਤਾਂ ਦੇ ਲਈ ਜਿਹੜੀ ਸਾਡੀ ਸੋਚ ਹੈ ਜਾਂ ਸਾਡੇ ਸ- ਸਾਰਿਆਂ ਨੂੰ ਕੁਝ ਸਿੱਖਣ ਨੂੰ ਮਿਲਦਾ, ਜੁਆਇੰਟ ਫੈਮਿਲੀ ਦੀ ਜਿਹੜੀ ਵੈਲਿਊ ਦੱਸੀ ਗਈ ਹੈ, ਔਰਤ ਦੇ ਕਿਰਦਾਰ ਤੇ ਬਹੁਤ ਕੁਝ ਡਿਪੈਂਡ ਕਰਦਾ ਹੈ ਨਾ। ਨੀਰੂ ਬਾਜਵਾ ਜੀ ਲੈਜੈਂਡ ਨੇ। ਜੇ ਆਪਾਂ ਫੀਮੇਲ ਕਿਰਦਾਰਾਂ ਦੀ ਗੱਲ ਕਰੀਏ ਨਾ, ਉਹ ਹਮੇਸ਼ਾ ਉਹਨਾਂ ਦੀ ਐਕਟਿੰਗ ਬਾਕਮਾਲ ਹੁੰਦੀ ਜਾ ਰਹੀ ਹੈ। ਮੈਂ ਜਿੱਦਾਂ ਹੁਣ ਜਿੰਮ ਜਾ ਰਿਹਾ, ਖੇਤਾਂ 'ਚ ਆ ਜਾਂ ਮੈਂ ਆਪਣੇ ਸ਼ੋਅ 'ਚ ਆ, ਮੈਨੂੰ ਘਰੇ ਫੈਮਿਲੀ ਦੀ ਕੋਈ ਟੈਨਸ਼ਨ ਨਹੀਂ, ਮੇਰੇ ਭਰਾ ਹਮੇਸ਼ਾ ਖੜੇ ਹੁੰਦੇ ਆ।
ਰੇਸ਼ਮ ਭਾਜੀ, ਕਿਵੇਂ ਲੱਗੀ ਮੂਵੀ ਅੱਜ? ਤੁਸੀਂ ਐਜ਼ ਏ ਸਿੰਗਰ ਹੋ, ਉਹ ਵੀ ਸਿੰਗਰ, ਤੇ ਇਸ ਜਿਹੜੇ ਕਿਰਦਾਰ ਦੇਖੇ, ਕਿੱਦਾਂ ਲੱਗਿਆ ਤੁਹਾਨੂੰ?
ਮੈਂ ਬੜਾ ਇਮੋਸ਼ਨਲ ਹਾਂ ਕਿਉਂਕਿ ਅ, ਜੋ ਮੂਵੀ 'ਚ ਦਿਖਾਇਆ ਗਿਆ, ਮੇਰੀ ਰਿਸ਼ਤੇਦਾਰੀ 'ਚ ਰੀਅਲ ਇੰਸੀਡੈਂਟ ਇੱਦਾਂ ਦੇ ਹੋਏ ਆ ਔਰ ਮੈਂ ਹਜੇ ਵੀ ਉਸੇ ਮੂਮੈਂਟ ਦੇ ਵਿੱਚ ਹਾਂ। ਇੱਕ ਵਧੀਆ ਮੈਸੇਜ ਵੀ ਹੈ ਔਰਤਾਂ ਦੇ ਲਈ, ਜਿਹੜੀ ਸਾਡੀ ਸੋਚ ਹੈ ਜਾਂ ਸਾਡੇ ਸ- ਸਾਰਿਆਂ ਨੂੰ ਕੁਝ ਸਿੱਖਣ ਨੂੰ ਮਿਲਦਾ। ਜੁਆਇੰਟ ਫੈਮਿਲੀ ਦੀ ਜਿਹੜੀ ਵੈਲਿਊ ਦੱਸੀ ਗਈ ਹੈ, ਔਰਤ ਦੇ ਕਿਰਦਾਰ ਤੇ ਬਹੁਤ ਕੁਝ ਡਿਪੈਂਡ ਕਰਦਾ ਹੈ ਨਾ। ਇੱਕ ਔਰਤ ਇੱਕ ਜੇ ਜੇ ਨੇਚਰ ਵਧੀਆ ਹੈ, ਉਹਦੇ ਸੰਸਕਾਰ ਵਧੀਆ ਨੇ, ਤਾਂ ਘਰ ਨੂੰ ਜੋੜਦੀ ਹੈ, ਉਹ ਸਵਰਗ ਬਣਾ ਸਕਦੀ ਹੈ ਔਰ ਘਰ ਨੂੰ ਉਜਾੜ ਵੀ ਦਿੰਦੀ ਹੈ ਔਰਤ। ਨੀਰੂ ਬਾਜਵਾ ਜੀ ਲੈਜੈਂਡ ਨੇ। ਜੇ ਆਪਾਂ ਫੀਮੇਲ ਕਿਰਦਾਰਾਂ ਦੀ ਗੱਲ ਕਰੀਏ ਨਾ, ਉਹ ਹਮੇਸ਼ਾ ਉਹਨਾਂ ਦੀ ਐਕਟਿੰਗ ਬਾਕਮਾਲ ਹੁੰਦੀ ਜਾ ਰਹੀ ਹੈ।
ਤੁਸੀਂ ਤੁਸੀਂ ਜ਼ਮੀਨ ਨਾਲ ਜੁੜੇ ਹੋ, ਅਸੀਂ ਅਕਸਰ ਤੁਹਾਡਾ ਦੇਖਦੇ ਹਾਂ, ਚਾਹੇ ਉਹ ਅੰਦੋਲਨ ਨੂੰ ਲੈ ਕੇ ਜਾਂ ਤੁਸੀਂ ਖੇਤਾਂ ਨਾਲ ਜੁੜੇ ਹੈਗੇ, ਤੁਹਾਡੀਆਂ ਵੀਡੀਓ ਵੀ ਦੇਖਦੇ ਰਹਿੰਦੇ ਹਾਂ। ਜ਼ਮੀਨ ਇੱਕ ਪਾਸੇ ਰੱਖਦੀ, ਜਦੋਂ ਪਰਿਵਾਰਾਂ ਤੇ ਵਿਪਤਾ ਆਉਂਦੀਆਂ, ਜ਼ਮੀਨਾਂ ਕੰਮ ਆਉਂਦੀਆਂ, ਤੁਸੀਂ ਦੇਖਿਆ ਕਦੇ?
ਬਹੁਤ ਵਧੀਆ ਉਹ ਕੁਐਸਚਨ ਹੈ ਤੁਹਾਡਾ। ਮੇਰਾ ਆਪਣਾ ਪਰਿਵਾਰ ਹੈ, ਆਪਾਂ ਤਿੰਨ ਭਰਾ ਹੈਗੇ ਆ, ਹੈ ਨਾ, ਤੇ ਸਾਰੇ ਆਪਾਂ ਇਕੱਠੇ ਰਹਿੰਦੇ ਆ ਤੇ ਮੈਨੂੰ ਪ੍ਰਾਊਡ ਹੈ ਮੇਰੇ ਬ੍ਰਦਰ ਡਾਕਟਰ ਨਿਰਮਲ ਸਿੰਘ, ਐਡਵੋਕੇਟ ਸਰਵਣ ਸਿੰਘ, ਹੈ ਨਾ। ਦੁੱਖ ਸੁੱਖ ਦੇ ਵਿੱਚ ਸਾਨੂੰ ਕਿਸੇ ਨੂੰ ਫੈਮਿਲੀ ਪ੍ਰੋਬਲਮ ਆ ਜਾਂਦੀ ਹੈ, ਆਪਾਂ ਨਾਲ ਖੜੇ ਹੁੰਦੇ ਆ। ਮੈਂ ਜਿੱਦਾਂ ਹੁਣ ਜਿੰਮ ਜਾ ਰਿਹਾ, ਖੇਤਾਂ 'ਚ ਆ ਜਾਂ ਮੈਂ ਆਪਣੇ ਸ਼ੋਅ 'ਚ ਆ, ਮੈਨੂੰ ਘਰੇ ਫੈਮਿਲੀ ਦੀ ਕੋਈ ਟੈਨਸ਼ਨ ਨਹੀਂ, ਮੇਰੇ ਭਰਾ ਹਮੇਸ਼ਾ ਖੜੇ ਹੁੰਦੇ ਆ। ਔਰ ਔਰਤਾਂ ਡਿਪੈਂਡ ਕਰਦਾ ਹੈ ਨਾ, ਵਧੀਆ ਜੇ ਔਰਤ ਦੇ ਸੰਸਕਾਰ ਚੰਗੇ ਹੈ, ਘਰ ਦੇ ਵਿੱਚ ਕੋਈ ਮਿਸ ਹੈਪਨਿੰਗ ਹੋ ਜੇ, ਬਿਨਾਂ ਹਸਬੈਂਡ ਤੋਂ ਬੇਟੀ ਬਣ ਕੇ ਵੀ ਔਰਤ ਰਹਿ ਸਕਦੀ ਹੈ। ਲੇਡੀਜ਼ ਦੇ ਲਈ, ਸਾਰੇ ਸਮਾਜ ਦੇ ਲਈ ਇੱਕ ਬਹੁਤ ਵਧੀਆ ਮੈਸੇਜ ਹੈ। ਤੇ
ਤੇ ਕਈ ਵਾਰੀ ਪੈਸੇ ਦੀਆਂ ਪੰਡਾਂ ਬੰਨੀਆਂ ਰਹਿ ਜਾਂਦੇ, ਬੰਦੇ ਦੇ ਇਲਾਜ ਵੀ ਆਪਾਂ ਕਹਿੰਦੇ ਆ ਵੀ ਕਿੱਥੋਂ ਮਰਜ਼ੀ ਕਰ, ਬੰਦਾ ਦੁਨੀਆ ਤੋਂ ਫਿਰ ਵੀ ਚਲੇ ਜਾਂਦਾ, ਉਹ ਵੀ ਇੱਕ ਟਾਈਮ ਹੁੰਦਾ, ਉਹ ਵੀ ਆਪਾਂ ਸਹਾਰਦੇ ਹਾਂ ਚੀਜ਼ ਦਾ, ਪੈਸਾ ਆਪਣੇ ਹੱਥ ਹੀ ਰਹਿ ਜਾਂਦਾ।
ਆਪਾਂ ਡੇਲੀ ਨਾ ਨਿਊਜ਼ ਪੇਪਰਾਂ 'ਚ, ਨਿਊਜ਼ ਚੈਨਲਾਂ ਤੇ ਵੀਡੀਓਜ਼ ਦੇਖਦੇ ਹਾਂ ਕਿ ਫਲਾਣੀ ਗੱਲ ਪਿੱਛੇ ਉਹਨੇ ਆਪਣਾ ਪਿਓ ਮਾਰਤਾ, ਜ਼ਮੀਨ ਦੇ ਟੁਕੜੇ ਲਈ, ਹੈ ਨਾ, ਲੜ ਕੇ ਗੋਲੀਆਂ ਚੱਲ ਗਈ ਤੇ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ।
ਸੜਕਾਂ ਤੇ ਐਕਸੀਡੈਂਟ।
ਪਰ ਜੋ ਮੈਸੇਜ ਇਹਦੇ ਦੇ ਵਿੱਚ, ਜੋ ਕਿਰਦਾਰ ਨੀਰੂ ਬਾਜਵਾ ਜੀ ਨੇ ਕੀਤਾ ਹੈ ਨਾ, ਜਦੋਂ ਇੱਕ ਔਰਤ ਦੇ ਸੰਸਕਾਰ, ਜਿਹਨੂੰ ਆਪਾਂ ਖਾਨਦਾਨੀ ਕਹਿ ਦਿੰਦੇ ਹਾਂ, ਹੈ ਨਾ, ਜਦੋਂ ਉਹਦੇ ਸੰਸਕਾਰ ਵਧੀਆ ਤਾਂ ਉਹ ਘਰ ਨੂੰ ਸਵਰਗ ਬਣਾ ਦਿੰਦੀ ਹੈ।
ਔਰ ਉਹਨੂੰ ਸਮਝਣ ਦੇ ਵਿੱਚ ਕਈ ਵਾਰੀ ਸਾਡਾ ਸਮਾਜ, ਫੈਮਿਲੀ, ਉਹਦੀਆਂ ਨਨਾਣਾਂ ਜਾਂ ਸੱਸਾਂ ਜਿਹੜੀਆਂ ਹੈਗੀਆਂ, ਕਈ ਵਾਰੀ ਉਹ ਵੀ ਮਿਸਜੱਜ ਕਰਦੀਆਂ ਜਾਂ ਜਿੱਦਾਂ ਦੀ ਇਤਿਹਾਸ ਚੱਲਿਆ ਆ ਰਿਹਾ ਹੈ ਨਾ।
ਮਤਲਬ ਭਰਾ ਨਹੀਂ ਕਰ, ਮੇਰੇ ਹਿਸਾਬ ਦੇ ਨਾਲ ਭਰਾ ਜਿਹੜੇ ਹੁੰਦੇ ਨੇ ਉਹ ਟੁੱਟਣਾ ਨਹੀਂ ਚਾਹੁੰਦੇ ਹੁੰਦੇ। ਲੇਡੀਜ਼ ਦਾ ਵੱਡਾ ਰੋਲ ਹੋ ਜਾਂਦਾ ਕਈ ਵਾਰ, ਕਈ ਵਾਰ ਅਸੀਂ ਹਰ ਸਮੇਂ ਨਹੀਂ ਕਹਿ ਸਕਦੇ।
ਰੋਲਸ ਤਾਂ ਸਾਰਿਆਂ ਦਾ, ਪਰ ਵਿਆਹ ਤੋਂ ਬਾਅਦ ਹੈ ਨਾ ਪ੍ਰੋਬਲਮਸ ਹੁੰਦੀਆਂ। ਉਹ ਔਰਤ ਦੇ ਜਿਹੜੇ ਸੰਸਕਾਰ ਹੈ ਤੇ ਉਹਨੂੰ ਗੁੜ੍ਹਤੀ ਕੀ ਮਿਲੀ ਹੈ, ਉਹ ਬਹੁਤ ਮੈਟਰ ਕਰਦੀ ਹੈ। ਔਰ ਇੱਕ ਬਹੁਤ ਵਧੀਆ ਕਿਰਦਾਰ ਨੀਰੂ ਬਾਜਵਾ ਜੀ ਨੇ ਇਸ ਮੂਵੀ ਦੇ ਵਿੱਚ ਨਿਭਾਇਆ। ਇੱਕ ਸੋਸ਼ਲ ਮੈਸੇਜ ਵੀ ਹੈ, ਇਕੱਲੇ ਲੇਡੀਜ਼ ਲਈ ਨਹੀਂ, ਪੂਰੇ ਸਮਾਜ ਦੇ ਲਈ। ਮੈਂ ਮੁਬਾਰਕਬਾਦ ਦਿੰਦਾ ਪ੍ਰੋਡਿਊਸਰ ਭਗਵੰਤ ਵਿਰਕ ਵੀਰੇ ਨੂੰ, ਸਿਮਨ ਡਾਇਰੈਕਟਰ ਸਾਹਿਬ, ਨੀਰੂ ਬਾਜਵਾ ਜੀ ਹੈ ਹੀ ਲੈਜੈਂਡ ਨੇ ਹੈ ਨਾ ਫੀਮੇਲ ਕਿਰਦਾਰਾਂ ਦੇ ਵਿੱਚ, ਤੇ ਜਸ ਬਾਜਵਾ, ਅੰਮ੍ਰਿਤਮਾਨ, ਸਾਰਿਆਂ ਨੂੰ ਦਿਲੋਂ ਮੁਬਾਰਕ।
ਜੀ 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 ਚਲੋ ਅਸੀਂ ਅ, ਚਾਹੁੰਦੇ ਹਾਂ ਕਿ ਸਾਰੇ ਫਿਲਮ ਦੇਖਣਾ। ਸੋ ਸਾਡੇ ਨਾਲ ਰੇਸ਼ਮ ਅਨਮੋਲ ਜੀ।